ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ।
ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ।
ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ।
ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ।
ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ।
ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਪਰਮ ਭੁਖ ਹੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਏਕ ਨੈਣ ਅਲੋਵਣਾ।
ਜਿਨੀ ਪਛਾਤਾ ਹੁਕਮ, ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ, ਮਨ ਮਾਹਿ ਪਰੋਵਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਾਟਾ, ਪਹਿਨਾਂਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾ ਦਾ ਜੀਵਿਆ, ਜਿਨ ਸਾਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ, ਪਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ। ਅੰਤਰ ਬਾਹਰ ਏਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ, ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ, ਮਨ ਮਾਹਿ ਪਰੋਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।